ਕੀ ਇਹ ਬਣਨਗੇ ਰੋਨਾਲਡੋ, ਮੈਸੀ? ਕਿਹੜਾ ਪਲੇਅਰ ਪਸੰਦ ਆ ਤੁਹਾਨੂੰ ਸਾਰਿਆਂ ਨੂੰ ਬਈ?
ਰੋਨਾਲਡੋ! ਮੈਸੀ, because ਉਹ ਫ੍ਰੀ ਕਿੱਕ ਤੇ ਬਹੁਤ ਗੁੱਡ ਹੈ। ਉਹ ਉਹਦੇ ਕੋਲ 7 cup ਆ।
World cup, world cup. ਕਿਉਂਕਿ ਰੋਨਾਲਡੋ ਨਾਲੇ ਹਾਈ ਕਿਕਸ ਵੀ ਕਰ ਸਕਦਾ, ਨਾਲੇ ਪੈਨਲਟੀ ਵੀ, ਨਾਲੇ ਉਹਦੀ ਡ੍ਰਿਬਲਿੰਗ ਵੀ ਗੁੱਡ ਆ।
ਹਾਂ,
ਮੈਂ ਲਾਈਕ ਕਰਦਾ ਬਾਪੇ ਵੱਧ। ਬਾਪੇ
ਮਾਪੇ ਬਾਅਦ ਓਕੇ ਕਿ ਵਾਈ?
Because ਉਹ ਯੰਗ ਆ, ਖੇਡਦਾ ਬਹੁਤ ਆ ਹੁਣ। ਨੇਮਾਰ।
ਨੇਮਾਰ, ਉਹ ਕਿਉਂ ਲਾਈਕ ਕਰਦੇ ਆ?
ਕਿਉਂਕਿ ਉਹ ਸਟਿਲ ਨੇ ਉਹਦੇ ਚ।
ਜਦੋਂ ਦੇ ਦੁਨੀਆ ਦੇ ਫੁੱਟਬਾਲ ਦੇ ਸਟਾਰ ਪਲੇਅਰ ਲਿਓਨ ਮੈਸੀ ਹੋਣੀ USA ਦੀ MLS major league soccer ਵਿੱਚ ਇੰਟਰ ਮਿਆਮੀ ਦੀ ਟੀਮ ਵੱਲੋਂ ਖੇਡੇ ਨੇ ਨਾ, ਕੈਨੇਡਾ ਵਿੱਚ ਫੁੱਟਬਾਲ ਦਾ ਸਕੋਪ ਇੱਕ ਅਨਦਰ ਲੈਵਲ 'ਤੇ ਚਲਿਆ ਗਿਆ, ਕਿਉਂਕਿ MLS ਦੀਆਂ ਟੀਮਾਂ ਕੈਨੇਡਾ ਵਿੱਚ ਵੀ ਨੇ, Toronto FC, Vancouver Whitecaps, Montreal Impact. ਸੋ ਹੁਣ ਟਾਈਮ ਆ ਜਵਾਕਾਂ ਨੂੰ ਇਹ ਗੇਮ 'ਚ ਪਾਉਣ ਦਾ, ਅਤੇ ਆਪਣੇ ਨਾਲ ਜਲਦੀ ਜਿਹੜੀ ਟੀਮ ਵੱਲੋਂ ਇਹ ਜਵਾਕ ਖੇਡਦੇ ਨੇ, Greater Vancouver United Sports Club Surrey, ਉਹਨਾਂ ਦੇ ਓਨਰ ਜਿਹੜੇ ਕਲੱਬ ਨੂੰ ਓਨ ਕਰਦੇ ਨੇ, ਗੁਰਵਿੰਦਰ ਮਾਹਿਲ ਜੀ ਉਰਫ ਮੈਂਟਾ, ਇਹਨਾਂ ਨਾਲ ਪੋਡਕਾਸਟ ਹੋਣ ਜਾ ਰਹੀ ਆ। ਇਹ ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਦੱਸਣਗੇ ਕਦੋਂ ਜਵਾਕ ਨੂੰ ਗੇਮ 'ਚ ਪਾਉਣਾ, ਕਿਹੜੀਆਂ ਆਪਾਂ ਨੂੰ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਹੜੇ ਕਲੱਬਾਂ 'ਚ ਤੁਸੀਂ ਪਾ ਸਕਦੇ ਹੋ। ਬਹੁਤ ਜਲਦੀ ਇਹਨਾਂ ਨਾਲ ਪੋਡਕਾਸਟ ਆਊਗੀ ਜੇ ਤੁਸੀਂ ਇੰਟਰਸਟ ਰੱਖਦੇ ਹੋ ਆਪਣੇ ਜਵਾਕਾਂ ਨੂੰ ਗੇਮਾਂ 'ਚ ਪਾਉਣ ਬਾਰੇ। ਤੁਸੀਂ ਵਧੀਆ ਪਲੇਅਰ ਬਣਨਾ। ਇੱਕ ਗੱਲ ਸੁਣ ਲਓ, ਆਪਾਂ ਆਪਣੀ ਟੀਮ ਨੂੰ ਉਹਨਾਂ ਦੇ ਲੈਵਲ 'ਚ ਲੈ ਕੇ ਜਾਣਾ। ਜਿਵੇਂ ਕਹਿੰਦੇ ਨੇ ਵੀ ਉੱਧਰ ਵਧੀਆ ਰੋਨਾਲਡੋ ਨਹੀਂ, ਸਾਰੇ ਵਧੀਆ ਖੇਡਦੇ ਨੇ ਨਾ।
ਜਿਵੇਂ ਰਿਆਲ ਮੈਡਰਿਡ ਤੇ
ਮੇਰਾ ਸਪੀਡ ਬਹੁਤ ਆ, ਮੇਰਾ ਸਪੀਡ ਬਹੁਤ ਆ।
ਹਾਂ, ਆਪਾਂ ਇੱਥੇ ਦੀ ਟੀਮ ਨੂੰ ਉਹ ਲੈਵਲ 'ਤੇ ਲੈ ਕੇ ਜਾਣਾ, ਠੀਕ ਆ?
ਓਕੇ।
ਉਹ ਸਾਰੀਆਂ ਯੂਰਪ ਦੀਆਂ ਟੀਮਾਂ ਨੇ। ਲੋਕ ਕਹਿੰਦੇ ਨੇ ਕਿ ਇੱਥੇ ਵਾਲੀਆਂ ਟੀਮਾਂ ਜਾਂ ਇੰਡੀਆ ਵਾਲੀਆਂ ਟੀਮਾਂ ਜਾਂ ਕੋਈ ਵੀ ਹੋਰ ਉਹਨਾਂ ਦੇ ਲੈਵਲ 'ਤੇ ਨਹੀਂ ਖੇਡ ਸਕਦੇ। ਸੋ ਆਪਾਂ ਉਹ ਚੀਜ਼ਾਂ ਕਰਨੀਆਂ ਨੇ, ਠੀਕ ਆ? ਆਪਾਂ ਸਾਰਿਆਂ ਨੇ ਕੰਮ ਕਿਹੜਾ ਕਰਨਾ, ਮਿਹਨਤ ਕਰਿਓ ਪੂਰੀ, ਠੀਕ ਹੈ?
ਹਾਂਜੀ।
ਚੱਕ ਦੋ ਫੱਟੇ ਫਿਰ। ਤੇ ਸਭ ਤੋਂ ਬੜੀ ਗੱਲ ਇਹ ਆ ਕਿ ਜਿੰਨੇ ਵੀ ਇਹਨਾਂ ਦੇ ਪੇਰੈਂਟਸ ਨੇ, ਇਹ ਬਹੁਤ ਜ਼ਿਆਦਾ ਹਾਰਡ ਵਰਕਿੰਗ ਨੇ। ਇਹ ਆਪਣੇ ਕੰਮਾਂ ਨਾਲ ਕੰਪਰੋਮਾਈਜ਼ ਕਰਦੇ ਨੇ, ਆਪਣੇ ਟਾਈਮ ਨਾਲ ਕੰਪਰੋਮਾਈਜ਼ ਕਰਦੇ ਨੇ। ਇਹਨਾਂ ਨੂੰ ਰੋਜ਼ ਲੈ ਕੇ ਆਉਂਦੇ ਨੇ। ਪਿੱਛੇ ਤੁਸੀਂ ਦੇਖਦੇ ਹੋਵੋਗੇ ਉਹ ਸਾਰੇ ਖੜ੍ਹੇ ਨੇ, ਠੀਕ ਆ? ਸਾਰੇ ਟਾਈਮ ਕੱਢ ਕੇ ਇਹਨਾਂ ਨੂੰ ਲੈ ਕੇ ਆਉਂਦੇ ਨੇ। ਤੇ ਅੱਜ ਇਹਨਾਂ ਦਾ ਇਹ ਟਾਈਮ ਦਿੱਤਾ, ਇਹਨਾਂ ਜਵਾਕਾਂ 'ਤੇ ਇਨਵੈਸਟ ਕੀਤਾ, ਕਿਤੇ ਨਾ ਕਿਤੇ ਜ਼ਰੂਰ ਕੰਮ ਆਊਗਾ, ਕਿਉਂਕਿ ਇਹ ਐਫਰਟ ਪਾ ਰਹੇ ਨੇ। ਸੋ ਹੁਣ ਜੇ ਇਹਨਾਂ ਨੂੰ ਕਿਸੇ ਨੂੰ ਕਹਿੰਦੇ ਆਪਾਂ ਵੀ ਗੱਲ ਸੁਣੋ ਬਈ, ਤੁਸੀਂ ਉਰੇ ਖੇਡਦੇ ਹੋ, ਆਪਾਂ ਤੁਹਾਨੂੰ ਖੇਡ ਤੋਂ ਹਟਾ ਕੇ ਉਹ ਝੂਲਿਆਂ 'ਤੇ ਲੈ ਕੇ ਚੱਲੀਏ?
ਨਹੀਂ।
ਕਿਉਂ?
ਖੇਡਣਾ
ਖੇਡਣਾ।
ਇਹ ਕਿਸੇ ਝੂਲੇ 'ਤੇ ਨਹੀਂ ਜਾਂਦੇ। ਤੁਸੀਂ ਜੇ ਜਵਾਕ ਖੇਡਦੇ ਵੀ ਨੇ, ਸੇਮ ਚੀਜ਼ ਆ, ਤੇ ਉਹਨਾਂ ਨੂੰ ਜੇ ਆਪਾਂ ਗੇਮਾਂ 'ਚ ਪਾ ਦਈਏ ਤਾਂ ਝੂਲੇ ਨਾਲੋਂ ਵਧੀਆ ਚੀਜ਼ ਆ, ਕਿਉਂਕਿ ਇਹ ਗੇਮਾਂ ਦੇ ਵਿੱਚ ਸਕੋਪ ਬਹੁਤ ਵੱਡਾ ਤੇ ਇਹਨਾਂ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਫਨ ਆਉਂਦਾ। ਈਵਨ ਗੱਲ ਸੇਮ ਹੀ ਆ, ਕਿਸੇ ਵੀ ਗੇਮ 'ਚ ਪਾ ਲਓ, ਉੱਥੇ ਵੀ ਇਹਨਾਂ ਨੇ ਖੇਡਣੀ ਆ, ਝੂਲਿਆਂ 'ਤੇ ਵੀ ਖੇਡਣੀ ਆ। ਟਾਈਮ ਤੁਹਾਡਾ ਉੱਥੇ ਵੀ ਇਨਵੈਸਟ ਹੁੰਦਾ, ਟਾਈਮ ਇੱਥੇ ਵੀ ਹੁੰਦਾ। ਸੋ ਇੱਥੇ ਇਹਨਾਂ ਨੂੰ ਗਰਾਊਂਡ ਦੇ ਵਿੱਚ ਕਿਸੇ ਕੋਚ ਦੇ ਅੰਡਰ ਲੈ ਕੇ ਆਓ। ਆਹ ਮੁੰਡਾ 5 ਸਾਲ ਦਾ ਸਿਰਫ, ਬਹੁਤ ਵਧੀਆ ਖੇਡਦਾ, ਬਹੁਤ ਵਧੀਆ ਪੈਰ ਚੱਲਦੇ ਨੇ, ਕਿਉਂਕਿ ਪਹਿਲਾਂ ਦਾ ਲਾਇਆ ਹੋਇਆ। ਜੇ ਤੁਸੀਂ ਆਪਣੇ ਜਵਾਕਾਂ ਨੂੰ ਲੇਟ ਵੀ ਲਾਉਂਦੇ ਹੋ, ਫਿਰ ਉਹਨਾਂ ਨੇ ਇਹਨਾਂ ਨਾਲ ਨਹੀਂ ਲੜਨਾ, ਕਿਉਂਕਿ ਫਿਰ ਇਹਨਾਂ ਦੀ ਇੰਨੀ ਜ਼ਿਆਦਾ ਸਕਿੱਲ ਨਹੀਂ ਬਣਨੀ। ਓਕੇ ਜੀ, ਆਪਣੇ ਨਾਲ ਨੇ ਲਵ ਵੀਰ, ਜਿਹੜੇ ਕਿ ਆਪਣੇ ਸਾਰੇ ਜਵਾਕਾਂ ਨੂੰ ਪ੍ਰੈਕਟਿਸ ਕਰਾਉਂਦੇ ਨੇ। ਲਵ ਵੀਰ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਇਹਨਾਂ ਦਾ ਨੰਬਰ ਸਕਰੀਨ 'ਤੇ ਆ ਜਾਊਗਾ, ਕਿਉਂਕਿ ਜੇ ਤੁਸੀਂ ਆਪਣੇ ਜਵਾਕਾਂ ਨੂੰ ਸੌਕਰ ਜਾਂ ਫੁੱਟਬਾਲ 'ਚ ਪਾਉਣਾ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਗੇਮ ਆ, ਤੁਸੀਂ ਚਾਹੁੰਦੇ ਹੋ ਉਹਨਾਂ ਦੀ ਐਥਲੈਟਿਕ ਪਰਫੋਰਮੈਂਸ ਵਧੇ, ਪ੍ਰੈਕਟਿਸ ਉਹਨਾਂ ਦੀ ਹੋਵੇ, ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਲਵ ਵੀਰੇ, ਆਪਣਾ ਮੈਨੂੰ ਇਹਨਾਂ ਨੂੰ ਨਾ ਫੋਨ ਨੰਬਰ ਵੀਰਾਂ ਨਾਲ ਆਡੀਅੰਸ ਨਾਲ ਸ਼ੇਅਰ ਕਰ ਦਿਓ ਕਿੰਨਾ।
ਓਕੇ ਓਕੇ, ਮੇਰਾ ਨੰਬਰ ਹੈਗਾ ਜੀ 604-816-0058।
ਓਕੇ,
ਦੁਬਾਰੇ ਰਿਪੀਟ ਕਰ ਦਿੰਦਾ ਜੀ ਮੈਂ, 604-816-0058।
ਜਿਵੇਂ ਤੁਸੀਂ ਵੀ ਇੱਥੇ ਦੇਖਿਆ ਲਵ ਵੀਰੇ ਵੀ ਜਿਹੜੇ ਜਵਾਕ ਪਹਿਲਾਂ ਪੈ ਜਾਂਦੇ ਨੇ, ਉਹਨਾਂ ਦੀ ਫਿਰ ਗਾਹਾਂ ਦੀ ਗਾਹਾਂ ਸਕਿੱਲ ਜ਼ਿਆਦਾ ਬਣ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਸਕਿੱਲ ਵਰਕ ਉਹਨਾਂ ਦਾ ਫਿਰ ਇੱਦਾਂ ਹੁੰਦਾ ਜੀ, ਮਤਲਬ ਉਹਨਾਂ ਦਾ ਜਿਵੇਂ ਆਪਣਾ ਰੁਝਾਨ ਬਣ ਜਾਂਦਾ ਡੇਲੀ ਦਾ, ਅਤੇ ਉਹਨਾਂ ਦਾ ਇੱਕ ਮਤਲਬ ਇੰਟਰਸਟ ਬਣ ਜਾਂਦਾ ਵੀ ਮੈਂ ਕਿਹੜੀ ਗੇਮ ਖੇਡਣੀ ਆ।
ਹੂੰ ਹੂੰ ਹੂੰ
ਜਦੋਂ ਆਪਾਂ ਬੱਚੇ ਨੂੰ ਥੋੜ੍ਹਾ ਜਿਹਾ ਵੱਡਾ ਹੋ ਕੇ ਪਾਉਂਦੇ ਹਾਂ, ਫਿਰ ਉਹ ਇੱਕ ਤਾਂ ਥੋੜ੍ਹੀ ਜਿਹੀ ਉਹਦੀ ਏਜ ਜ਼ਿਆਦਾ ਹੋ ਜਾਂਦੀ ਆ, ਫਿਰ ਉਹਨੂੰ ਸਿੱਖਣ ਵਿੱਚ ਵੀ ਪ੍ਰੋਬਲਮ ਆਉਂਦੀ।
ਹੂੰ ਹੂੰ
ਜਿੱਦਾਂ ਹੁਣ ਇਹਨਾਂ ਦੇ ਵਿੱਚ ਵੈਰੀ ਗੁੱਡ ਸਕਿੱਲ ਆ ਸਾਰੇ, ਗੁੱਡ ਫਲੈਕਸੀਬਿਲਟੀ ਆ। ਹੁਣ ਜਿੰਨਾ ਕੁਛ ਇਹਨਾਂ ਨੇ ਮਸਲ ਡਿਵੈਲਪ ਹੋਣੇ ਆ, ਸਪੀਡ ਹੋਣੀ ਆ, ਬਾਕੀ ਇਹਨਾਂ ਦਾ ਮੈਂਟਲੀ ਬਹੁਤ ਜ਼ਿਆਦਾ ਇਹ ਸਟਰੋਂਗ ਹੋ ਜਾਂਦੇ ਆ।
ਹੂੰ ਇਹਨਾਂ ਨੂੰ ਸ਼ੌਕ ਵੀ ਬਹੁਤ ਪੈ ਗਿਆ।
ਹਾਂਜੀ ਹਾਂਜੀ।
ਹੁਣ ਮੈਨੂੰ ਅੱਜ ਤੇ ਇਹ ਕੱਦਾ ਕਰਨ ਲੱਗਿਆ ਹੋਇਆ ਸੀਗਾ ਹਨਾ, ਇਹ ਸਾਰੀ ਵੀ ਅਸੀਂ ਖੇਡਣਾ ਖੇਡਣ ਕਰਨਾ ਗੇਮ ਕਦੋਂ ਆ, ਤੇ ਉਹੀ ਆ ਵੀ ਜਿਵੇਂ ਮੈਂ ਕਿਹਾ ਵੀ ਬਾਕੀ ਸਾਰੇ ਉਰੇ ਪੇਰੈਂਟਸ ਇਨਵੈਸਟ ਕਰਦੇ ਨੇ ਟਾਈਮ ਆ ਕੇ ਪਾਰਕਾਂ ਦੇ ਵਿੱਚ।
ਓਕੇ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਈ ਵਾਰ ਅਗਲਾ ਕਹਿੰਦਾ ਯਾਰ ਇਹਨਾਂ ਨੂੰ ਝੂਲਿਆਂ 'ਤੇ ਲੈ ਚੱਲਦੇ ਆ, ਪਰ ਮੈਂ ਇਹੀ ਕਹਿੰਦਾ ਕਿ ਇਹਨਾਂ ਨੂੰ ਜੇ ਕਿਸੇ ਗੇਮ ਦੇ ਵਿੱਚ ਪਾਇਆ ਜਾਵੇ ਤਾਂ ਇਹਨਾਂ ਦਾ ਫਨ ਵੀ ਹੋਊਗਾ, ਇਹਨਾਂ ਨੂੰ ਚੀਜ਼ ਵੀ ਲਾਈਕ ਹੋਈ ਹੋਊਗੀ, ਤੇ ਕਿਤੇ ਨਾ ਕੁਛ ਇਹ ਗੇਮਾਂ 'ਚ ਇਹਨਾਂ ਦਾ ਨਿਕਲ ਵੀ ਸਕਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਗੇਮਾਂ ਵਿੱਚ, ਹਾਂਜੀ।
ਕਿਉਂਕਿ ਹੁਣ ਆਪਾਂ ਦੇਖਦੇ ਹਾਂ ਪਿੱਛੇ ਕ੍ਰਿਕਟ ਚੱਲਦੀ ਆ, ਉਹ ਮੁੰਡੇ ਖੇਡਦੇ ਨੇ, ਠੀਕ ਆ, ਕ੍ਰਿਕਟ ਦੇ ਵਿੱਚ ਕਿੰਨਾ ਸਕੋਪ ਆ।
ਹਾਂਜੀ
ਇੱਥੇ ਨਿਊਟਨ ਮੈਚ ਹੋਏ ਸੀ, ਕਿੰਨਾ ਕਿੰਨਾ ਨਾਮ ਰੱਖਦੇ ਨੇ ਉਹ।
ਹਾਂਜੀ। ਹਾਂ, ਸਕੂਲ ਪੜ੍ਹਾਈ ਵਿੱਚ ਵੀ ਬਹੁਤ ਹੈਲਪ ਹੁੰਦੀ ਹੈ ਇਹ ਚੀਜ਼ ਦੀ।
ਹਾਂਜੀ।
ਹਾਂਜੀ, ਜਦੋਂ ਅੱਗੇ ਇਹ ਜਦੋਂ ਕਲੱਬ 'ਚ ਜਾਂਦੇ ਆ, ਕਾਲਜ ਟਾਈਮ ਦੇ ਵਿੱਚ ਜਦੋਂ ਕਾਲਜ ਦੀਆਂ ਗੇਮਾਂ ਖੇਡਦੇ ਨੇ, ਜਦੋਂ ਆਪਾਂ ਹੁਣ ਸ਼ੁਰੂ ਤੋਂ ਪਾਵਾਂਗੇ ਫਿਰ ਹੀ ਇਹ ਕਾਲਜ ਜਾ ਕੇ ਖੇਡਣਗੇ।
ਹੂੰ ਹੂੰ
ਜਦੋਂ ਆਪਾਂ ਵੱਡੇ ਹੋ ਕੇ ਸਕੂਲ ਤੋਂ ਕਾਲਜ ਭੇਜ ਦਿੰਦੇ ਹਾਂ, ਫਿਰ ਕਈ ਵਾਰ ਬੱਚਾ ਕਹਿੰਦਾ ਮੈਂ ਖੇਡਿਆ ਨਹੀਂ, ਆਪਦੀ ਲਾਈਫ ਦੇ ਵਿੱਚ ਆਇਆ ਹੀ ਨਹੀਂ ਪਹਿਲਾਂ, ਹੈ ਨਾ, ਅਤੇ ਫਿਰ ਉਹ ਆਪਦੇ ਮਤਲਬ ਉਹ ਟਾਈਮ ਨੂੰ ਮਿਸ ਕਰਦਾ ਕਿ ਮੈਂ ਜੇ ਪਹਿਲਾਂ ਖੇਡਿਆ ਹੁੰਦਾ ਤਾਂ ਅੱਜ ਮੈਂ ਇਹ ਵੀ ਖੇਡਦਾ ਹੁੰਦਾ ਉਹਨਾਂ 'ਚ।
ਯਾ ਹੂੰ ਹੂੰ ਯਾ ਤੇ ਜੇ ਇਹਨਾਂ ਤੱਕ ਪ੍ਰੈਕਟਿਸ ਕਰਾਉਣੀ ਹੈ ਕਿਸੇ ਵੀ ਗੇਮ ਦੀ ਤਾਂ ਇਹ ਅਵੇਲੇਬਲ ਨੇ, ਇਹਨਾਂ ਦਾ ਨੰਬਰ ਆਲਰੇਡੀ ਆਪਾਂ ਦੇ ਦਿੱਤਾ ਸੀ।
ਹਾਂਜੀ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Thank you ਵੀਰੇ, ਲਵ।
ਹਾਂ, ਸਤਿ ਸ਼੍ਰੀ ਅਕਾਲ। Okay, thank you.
Okay ਵੀਰੇ।